ਦੋਸਤੋ, ਜਦੋਂ ਲੋਕਾਂ ਨਾਲ ਆਪਾਂ ਉਹਨਾਂ ਦੀ ਭਾਸ਼ਾ ਦੇ ਵਿੱਚ ਗੱਲ ਕਰਦੇ ਹਾਂ ਤੇ ਉਹ ਬੁਰਾ ਮੰਨ ਜਾਂਦੇ ਨੇ। ਬਿਲਕੁਲ ਇਸੀ ਬਾਰੇ ਅੱਜ ਗੱਲ ਕਰਾਂਗੇ ਤੁਹਾਡੇ ਆਪਣੇ ਚੈਨਲ Yestvee ਤੇ। ਅੱਜ ਤੁਹਾਡੀ ਦੋਸਤ ਮਨਪ੍ਰੀਤ ਇੱਕ ਨਵੀਂ Video ਲੈ ਕੇ ਆਈ ਹੈ। ਦੋਸਤੋ, ਜਦੋਂ ਸਾਡੇ ਨਾਲ ਕੋਈ ਗੱਲ ਕਰਦਾ ਤੇ ਸਾਨੂੰ ਉਹਨਾਂ ਦੀ ਲੈਂਗੁਏਜ ਬੁਰੀ ਲੱਗਦੀ, ਤੇ ਜੇਕਰ ਆਪਾਂ ਵੀ ਉਸ ਲੈਂਗੁਏਜ ਦੇ ਵਿੱਚ ਉਹਨਾਂ ਨਾਲ ਗੱਲ ਕਰਾਂਗੇ ਨਾ ਤੇ ਉਹਨਾਂ ਨੂੰ ਬੁਰੀ ਲੱਗਦੀ ਹੈ। ਲੇਕਿਨ ਜਦੋਂ ਆਪਾਂ ਉਹਨਾਂ ਨੂੰ ਕਹਿੰਦੇ ਆ ਨਾ ਕਿ ਤੁਹਾਡੀ ਇਹ ਲੈਂਗੁਏਜ ਸਾਨੂੰ ਵਧੀਆ ਨਹੀਂ ਲੱਗੀ, ਤੇ ਉਹ ਕਹਿੰਦੇ ਨੇ ਕਿ ਆਪਾਂ ਤੇ ਸੇਮ ਵਧੀਆ ਲੈਂਗੁਏਜ ਦੇ ਵਿੱਚ ਗੱਲ ਕੀਤੀ ਹੈ, ਤੁਹਾਨੂੰ ਕਿਉਂ ਬੁਰੀ ਲੱਗੀ? ਤੇ ਫਿਰ ਜੇਕਰ ਆਪਾਂ ਉਹਨਾਂ ਨੂੰ ਉਸੇ ਲੈਂਗੁਏਜ ਦੇ ਵਿੱਚ ਗੱਲ ਕਰਾਂਗੇ ਤਾਂ ਉਹਨਾਂ ਨੂੰ ਬੁਰੀ ਲੱਗਦੀ ਹੈ। ਇਸ ਲਈ ਦੋਸਤੋ, ਜੇਕਰ ਆਪਾਂ ਆਪਣੀ ਇੱਜ਼ਤ ਬਣਾਉਣਾ ਚਾਹੁੰਦੇ ਹਾਂ ਤੇ ਪਹਿਲਾਂ ਸਾਨੂੰ ਦੂਜਿਆਂ ਦੀ ਇੱਜ਼ਤ ਕਰਨੀ ਪਏਗੀ। ਜੇਕਰ ਆਪਾਂ ਚਾਹੁੰਦੇ ਹਾਂ ਕਿ ਲੋਕ ਸਾਡੀ ਇੱਜ਼ਤ ਕਰਨ, ਸਾਡਾ ਕਹਿਣਾ ਮੰਨਣ ਜਾਂ ਫਿਰ ਸਾਡੇ ਨਾਲ ਰਲ ਕੇ ਰਹਿਣ, ਤਾਂ ਫਿਰ ਸਾਨੂੰ ਦੂਜਿਆਂ ਦੀ ਵੀ ਇੱਜ਼ਤ ਕਰਨੀ ਹੈ, ਤਾਂ ਹੀ ਸਾਨੂੰ ਇੱਜ਼ਤ ਮਿਲੇਗੀ। ਜੇਕਰ ਸਿਰਫ ਮੈਂ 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 ਹਾਂ, ਜੋ ਹੈ ਮੈਂ ਹਾਂ, ਉਹ ਕਰਦੇ ਰਵਾਂਗੇ ਤੇ ਕਦੀ ਵੀ ਆਪਾਂ ਆਪਣੇ ਲਾਈਫ ਦੇ ਵਿੱਚ ਵੀ ਅੱਗੇ ਨਹੀਂ ਵੱਧ ਪਾਵਾਂਗੇ ਔਰ ਲੋਕਾਂ ਦੇ ਦਿਲਾਂ ਤੇ ਵੀ ਆਪਣੀ ਜਗ੍ਹਾ ਨਹੀਂ ਬਣਾ ਪਾਵਾਂਗੇ। ਸਿੰਪਲ ਜੀ Video, ਮੇਰਾ ਕਹਿਣਾ ਇਹਦਾ ਇਹੀ ਮਤਲਬ ਹੈਗਾ ਵੇ ਕਿ ਸਾਨੂੰ ਆਪਣੀ ਜਿਹੜੀ ਬੋਲ ਬਾਣੀ ਹੁੰਦੀ ਹੈ ਨਾ, ਬਹੁਤ ਹੀ ਵਧੀਆ ਰੱਖਣੀ ਹੈ, ਕਿਉਂਕਿ ਜਿਹੜਾ ਸਾਡਾ ਇਫੈਕਟ ਹੁੰਦਾ ਨਾ ਲੋਕਾਂ ਤੇ, ਉਹ ਸਾਡੀ ਬਾਣੀ ਦੇ ਨਾਲ ਹੀ ਜਾਂਦਾ ਵੇ। ਜੇਕਰ ਆਪਾਂ ਆਪਣੀ ਬਾਣੀ ਹੀ ਬੇਕਾਰ ਰੱਖਾਂਗੇ ਤੇ ਆਪਾਂ ਅੰਦਰੋਂ ਜਿੰਨੇ ਮਰਜ਼ੀ ਵਧੀਆ ਹੋਵਾਂਗੇ, ਜਿੰਨਾ ਮਰਜ਼ੀ ਸਾਡਾ ਲਾਈਫ ਸਟਾਈਲ ਵਧੀਆ ਹੋਏਗਾ, ਉੱਥੋਂ ਕੋਈ ਵੀ ਸਾਨੂੰ ਫਰਕ, ਉਹਨਾਂ ਨੂੰ ਕੋਈ ਫਰਕ ਨਹੀਂ ਪਏਗਾ, ਸਾਨੂੰ ਕੋਈ ਫਰਕ ਨਹੀਂ ਪਏਗਾ। ਫਰਕ ਪੈਂਦਾ ਹੈ ਸਿਰਫ ਔਰ ਸਿਰਫ ਸਾਡੀ ਬਾਣੀ ਦੇ ਨਾਲ। ਇਸ ਲਈ ਸਾਨੂੰ ਸਭ ਦੇ ਨਾਲ ਮਿੱਠਾ ਬੋਲਣਾ ਹੈ ਤੇ ਵਧੀਆ ਬੋਲਣਾ ਹੈ, ਫਿਰ ਵੇਖਣਾ ਜੱਗ ਦੇ ਵਿੱਚ ਸਾਡਾ ਕਿੰਨਾ ਕੁ ਨਾਮ ਹੁੰਦਾ ਹੈ। ਤੇ ਦੋਸਤੋ, ਉਮੀਦ ਹੈ ਤੁਹਾਨੂੰ ਅੱਜ ਦੀ Video ਵਧੀਆ ਲੱਗੀ ਹੋਏਗੀ। ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ। ਫਿਰ ਮਿਲਾਂਗੇ ਇੱਕ ਨਵੀਂ Video ਦੇ ਨਾਲ, ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।